ਪਰ ਜਿੰਨੀ ਕਮਾਈ ਹੋਣੀ ਆ ਬੂਟਿਆਂ 'ਚ ਦੋ ਦਿਨਾਂ 'ਚ ਚੌਥਾ ਹਿੱਸਾ ਅਸੀਂ ਹੜ੍ਹ ਪੀੜਤਾਂ ਨੂੰ ਭੇਜਣਾ ਜੀ।
ਹੜ੍ਹ ਪੀੜਤ। ਹਾਂਜੀ।
ਆਹ ਗਰੀਬੀ ਜਿਹੜੀ ਆ ਚੱਕ ਸਕਦੀ ਆ ਵਣ ਖੇਤੀ ਆਪਣੇ ਚੋਂ, ਜਿਹੜਾ ਝੋਨਾ ਕਣਕ ਆਪਾਂ ਕਰੀ ਜਾਂਦੇ ਆ ਹਨਾ।
ਅੱਛਾ ਜੀ। ਹਾਂਜੀ ਹਾਂਜੀ। ਇਹ ਜੀ ਪੁੱਛੋ ਮੰਡੀ ਦਾ ਕਿਸਾਨ ਮੇਲਾ, ਤੇ ਇੱਥੇ ਸਟਾਲ ਲਾਈ ਆ ਬਾਈ ਬਰਾੜ ਬਠਿੰਡੇ ਵਾਲੇ ਨੇ, ਤੇ ਉੱਤੇ ਟਾਈਟਲ ਲਿਖਿਆ ਵੀ ਗਰੀਬੀ ਚੱਕ ਮਹਿਕਮਾ। ਉਹਨਾਂ ਨੂੰ ਪੁੱਛਦੇ ਆ ਵੀ ਗਰੀਬੀ ਕਿਸ ਤਰੀਕੇ ਨਾਲ ਚੱਕੂਗਾ, ਉਹ ਤੁਹਾਡੇ ਨਾਲ ਜਾਣਕਾਰੀ ਕਰਾਂਗੇ ਸਾਂਝੀ। ਆਇਓ ਜੀ, ਦਿਖਾ ਦਿਓ ਵੀ ਕਿਹੜੇ ਕਿਹੜੇ ਬੂਟੇ। ਆਹ ਟੀ ਸ਼ਰਟਾਂ ਦਿਖਾ ਦਿਓ
ਢਾਈ ਕਨਾਲ ਦਾ ਲਾਉਣਾ ਆਪਾਂ ਤੇਰੇ ਗੁਆਂਢੀ ਇੱਥੇ
ਬਰਾੜ ਸਾਹਿਬ ਜੀ।
ਉੱਥੇ ਲੈ ਕੇ ਜਾਵਾਂਗੇ। ਕਿੰਨਾ ਕੁ ਬਾਈ ਅੰਦਾਜ਼ਾ ਢਾਈ ਕਨਾਲ ਚ?
ਹੋਰ ਜੀ।
ਇੱਕ ਮਿੰਟ ਬਈ ਦੱਸ ਦਿਓ ਕੋਈ।
ਬਾਈ ਨੇ ਟਾਈਟਲ ਲਿਖਿਆ ਜੀ ਗਰੀਬੀ ਚੱਕ ਮਹਿਕਮਾ। ਤੇ ਸਭ ਤੋਂ ਪਹਿਲਾਂ ਅਸੀਂ ਮਿਲੇ ਸੀ ਮੇਲੇ ਤੇ ਮਲੋਟ ਪਿਛਲੇ ਸਾਲ, ਤੇ ਉਸ ਉਦੋਂ ਤੋਂ ਬਾਈ ਨਾਲ ਗੱਲਬਾਤ ਹੋਈ
ਅਸੀਂ ਆਏ ਆ ਰਾਜਸਥਾਨ ਚ ਹਨੂਮਾਨਗੜ੍ਹ ਤੋਂ, ਤੇ ਆ ਤੂੰ ਆ ਗਰੀਬੀ ਚੱਕ ਮਹਿਕਮਾ ਜਿਹਾ ਲਿਖ ਰੱਖਿਆ ਕਿ ਸਾਡੇ ਰਾਜਸਥਾਨ ਦੀ ਵੀ ਗਰੀਬੀ ਚੱਕੀ ਜਾਊਗੀ ਇਹਦੇ ਨਾਲ।
ਹਾਂਜੀ ਹਾਂਜੀ ਬਈ।
ਸੀ। ਤੇ ਬਾਈ ਜੀ, ਜਿਹੜਾ ਇਹ ਲਿਖਿਆ ਟਾਈਟਲ ਗਰੀਬੀ ਚੱਕ ਮਹਿਕਮਾ, ਪਹਿਲਾਂ ਤਾਂ ਇਹਦੀ ਜਾਣਕਾਰੀ ਦੇ ਦਿਓ, ਬੂਟਿਆਂ ਦੀ ਤਾਂ ਬਾਅਦ ਚ ਦੇਵਾਂਗੇ।
ਹਾਂਜੀ, ਇਹ ਬਈ ਆਪਣਾ ਹੈਗਾ ਗਰੀਬੀ ਜਿਹੜੀ ਆ, ਤਾਂ ਗਰੀਬੀ ਜਿਹੜੀ ਆ ਚੱਕ ਸਕਦੀ ਆ ਵਣ ਖੇਤੀ ਆਪਣੇ ਚੋਂ, ਜਿਹੜਾ ਝੋਨਾ ਕਣਕ ਆਪਾਂ ਕਰੀ ਜਾਂਦੇ ਆ ਹਨਾ।
ਅੱਛਾ ਜੀ। ਹਾਂਜੀ
ਇਹ ਵਣ ਖੇਤੀ ਇਕੱਲਾ ਸਫੈਦਾ ਨਹੀਂ, ਪਪੂਲਰ ਬਰਮਾ ਡੇਕ ਵੀ ਆਉਂਦੀ ਹੈ ਇਹਦੇ ਵਿੱਚ।
ਹਾਂਜੀ।
ਤੇ ਇਹ ਜ਼ਰੂਰ ਭਰਾ ਨਾਲ ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ, ਕਨਾਲ ਕਨਾਲ ਜਾਂ ਘੇਰਾ ਲਾਉਣ। ਇਹ ਇੱਕ ਐਫ ਡੀ ਆ ਬਈ, ਸੁੱਕੇ ਪੈਸੇ ਆ ਤੁਹਾਡੇ, ਨਗਦ ਫਸਲ ਆ ਇਹ, ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ ਮੰਡੀਆਂ 'ਚ, ਤੁਹਾਡਾ ਆ ਕੇ ਖੇਤੋਂ ਪ- ਪੱਟਣਗੇ ਇਹ ਪਹਿਲਾਂ।
ਹਾਂਜੀ।
ਹਾਂਜੀ,
ਆਪਣੇ ਪਿੰਡ ਲੱਗੇ ਹੋਏ ਆ ਜੀ ਇਹ। ਤੇ ਇਹਦੇ
ਇਹ ਜਿਹੜੇ ਕੋਲੇ ਅੱਜ ਬੂਟਾ ਖੜਾ ਚਾਰ ਪੰਜ ਸਾਲਾਂ ਦਾ ਜੀ, ਦੋ ਤਿੰਨ ਹਜ਼ਾਰ ਦਾ ਬੂਟਾ ਹੈਗਾ ਜੀ। ਨਾ ਇਹਦੇ ਵਿੱਚ ਕੋਈ ਸੰਦ ਸਦੇੜਾ, ਨਾ ਡੀਜ਼ਲ, ਨਾ ਕੋਈ ਟਰੈਕਟਰ, ਨਾ ਕੋਈ ਲੇਬਰ, ਤੇ ਸੁੱਕਾ ਸੌਦਾ ਬਈ ਇਹ ਨਹੀਂ ਹਨਾ।
ਇਹਦੇ ਬਾਰੇ ਇਹਦੇ ਬਾਰੇ ਅੱਛਾ
ਤੇ ਇਹ ਅ, ਕੋਈ ਪਾਣੀ ਨਹੀਂ ਬਈ, ਫੁੱਟ ਡੇਢ ਫੁੱਟ ਜਿੰਨੀ ਟਾਹਲੀ ਜਾਂ ਅੰਬ ਜਾਂ ਕੋਈ ਵੀ ਦਰਖਤ ਪੀਂਦਾ ਉਨਾ ਹੀ ਪਾਣੀ ਪੀਂਦਾ ਇਹ, ਉਦੋਂ ਘੱਟ ਹੀ ਪੀਂਦਾ।
ਅੱਛਾ ਜੀ।
ਫੁੱਟ ਡੇਢ ਫੁੱਟ ਦੀ ਬਈ ਇਹਦੀ ਜੜ ਹੁੰਦੀ ਹੈ। ਬਾਕੀ ਕਿਹੜੇ ਨੇ ਖੋਜ ਕਰੀ ਉਹ ਹੀ ਮਾਰਤਾ ਵੀ ਪਾਣੀ ਪੀਂਦਾ। ਉਹ ਦੇਸੀ ਸਫੈਦੇ ਸੀ, ਉਹ ਖੁਸ਼ਕ ਕਰ ਦਿੰਦੇ ਸੀਗੇ, ਧਰਤੀ ਵਿਚਲਾ ਪਾਣੀ ਉਹ ਵੀ ਨਹੀਂ ਖਿੱਚਦੇ ਸੀ, ਪਰ ਉਹ ਆਪ ਵਿੱਚ ਫਸਲ ਨਹੀਂ ਹੁੰਦੀ ਸੀ ਉਹਨਾਂ ਦੇ ਹੇਠਾਂ, ਇਹਦੇ ਨਾਲ ਫਸਲ ਵੀ ਹੋਊਗੀ।
ਅੱਛਾ ਜੀ। ਤੇ ਦੂ ਇਸ ਤੋਂ ਇਲਾਵਾ ਹੀ ਹੋਰ ਆਈਟਮਾਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਉਪਲਬਧ?
ਅੱਜ ਆਪਾਂ ਬਈ ਸਾਰੇ ਫਲਦਾਰ ਬੂਟੇ ਲਿਆਏ ਆ, ਰੇਟ ਘਟਾਇਆ ਨਰਸਰੀ ਨਾਲੋਂ, ਬਾਕੀ ਨਰਸਰੀ ਨਾਲੋਂ ਤਾਂ ਅੱਧਾ ਰੇਟ ਆਪਣਾ, ਆਪਦੇ ਨਾਲੋਂ ਵੀ ਅਸੀਂ ਇੱਥੇ ਰੇਟ ਹੈ।
ਅੱਛਾ ਜੀ।
ਇਹਦੇ ਵਿੱਚ ਕੀ ਹੈ, ਇੱਕ ਤਾਂ ਹੀ ਨਾਮ ਕੱਢਣੇ ਆ ਜਿਹੜੇ ਸਾਈਕਲ ਹੋ ਗਿਆ ਜਾਂ ਹੋ ਗਿਆ, ਪਰ ਜਿੰਨੀ ਕਮਾਈ ਹੋਣੀ ਆ ਬੂਟਿਆਂ 'ਚ ਦੋ ਦਿਨਾਂ 'ਚ ਚੌਥਾ ਹਿੱਸਾ ਅਸੀਂ ਹੜ੍ਹ ਪੀੜਤਾਂ ਨੂੰ ਭੇਜਣਾ ਜੀ।
ਹੜ੍ਹ ਪੀੜਤ। ਹਾਂਜੀ।
ਜੇ ਲੱਖ ਦੇ ਬੂਟੇ ਵਿਕੇ ਪੱਚੀ ਹਜ਼ਾਰ ਰੁਪਏ ਉਹਨਾਂ ਨੂੰ ਦੇਣਾ ਸੀ।
ਇਹ ਮੈਂ ਪਹਿਲਾਂ ਸਵੇਰੇ ਰੀਲ ਦੇਖੀ ਸੀ ਬਾਈ ਦੀ, ਤੇ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ ਅੱਗੇ। ਬਾਈ ਨੇ ਸਵੇਰੇ ਜਿਹੜੀ ਗੱਲ ਕਹੀ ਸੀ ਉਹ ਪੱਕੀ ਹੈ ਗੱਲ, ਵੀ ਜਿੰਨੇ ਵੀ ਇੱਥੋਂ ਕਮਾਈ ਹੋਊ ਉਹਦਾ ਚੌਥਾ ਹਿੱਸਾ ਹੜ੍ਹ ਪੀੜਤਾਂ ਲਈ ਦਿੱਤਾ ਜਾਊਗਾ।
ਉਹ ਆਪਾਂ ਕੱਲ ਨੂੰ ਇੱਥੇ ਬਈ ਅਨਾਉਂਸ ਕਰਾਂਗੇ ਵੀ ਕਿੰਨੇ ਬਚ ਗਏ ਕਿੰਨੇ।
ਤੇ ਸਾਰੇ ਆਪਾਂ ਭੇਜਦੇ ਨੇ ਕਿਸੇ ਸੰਸਥਾ ਦੇ ਥਰੂ ਜਾਂ ਆਪਣਾ ਕੋਈ ਵੀ ਭਰਾ ਗਿਆ ਉਧਰ, ਤੇਲ ਚਾਹੀਦਾ ਜਾਂ ਕਿਤੇ ਵੀ ਲੋੜ ਹੈ, ਵੀਹ ਹਜ਼ਾਰ ਬਣੇ, ਪੰਜਾਹ ਹਜ਼ਾਰ ਬਣੇ, ਲੱਖ ਬਣੇ, ਦੋ ਲੱਖ ਹੋਣ, ਲੋਕਾਂ ਦੇ ਸਿਰ ਤੇ ਆ।
ਹਾਂਜੀ।
ਬਾਕੀ ਆਪਾਂ ਉਹਦਾ ਬਈ ਸਹਾਰਾ ਲੈ ਕੇ ਗੰਦ ਨਹੀਂ ਵੇਚਣਾ। ਬੂਟਾ ਇੱਕ ਨੰਬਰ ਹੋਊਗਾ, ਕੱਲੇ ਕੱਲੇ ਬੂਟੇ ਦੀ ਗਾਰੰਟੀ ਹੋਊਗੀ ਫਲ ਦੀ।
ਅੱਛਾ ਜੀ। ਠੀਕ ਹੈ ਜੀ।
ਬਾਕੀ ਹੁਣ ਹੋਰ ਨਰਸਰੀਆਂ ਵਾਲੇ ਇੱਥੇ ਆੜੂ ਵੇਚਦੇ, ਬਦਾਮ ਵੇਚਦੇ, ਉਹਨਾਂ ਦੀ ਬਈ ਰੁੱਤ ਹੀ ਹੈ ਨਹੀਂਗੀ।
ਅੱਛਾ ਜੀ।
ਅਸੀਂ ਜਿਹੜੇ ਉਹੀ ਕਿਸਾਨਾਂ ਨੂੰ ਦੇਣੇ ਜਿਹੜੀ ਸਹੀ ਰੁੱਤ ਆ, ਹੁਣ ਜਿਹੜੇ ਚੱਲ ਪੈਣ, ਹਾਂ ਉਹ ਬਈ ਗਾਂਹ ਰੁੱਤ ਆ ਉਹਨਾਂ ਦੀ।
ਜਿਵੇਂ ਅੰਬ, ਜਿਵੇਂ ਇੱਕ ਵੱਡੇ ਸਾਈਜ਼ ਦੇ ਅੰਬ ਲੱਗਦੇ ਆ ਜੀ ਬੂਟੇ।
ਹਾਂਜੀ, ਉਹ ਇੱਥੇ ਨਹੀਂ ਲੈ ਕੇ ਆਏ, ਉਹ ਨਰਸਰੀ ਤੋਂ ਮਿਲੂਗਾ ਜੀ।
ਅੱਛਾ ਜੀ।
ਬਈ ਵਧੀਆ, ਜਿਹੜੇ ਤੋਂ ਨਹੀਂ ਹੁੰਦਾ ਅੰਬ, ਉਹ ਵੱਡਾ ਅੰਬ ਵੀ ਲਾ ਸਕਦਾ, ਉਹ ਛੇਤੀ ਲੱਗੇ ਆਉਂਦੇ ਆ।
ਅੱਛਾ ਜੀ। ਤੇ ਜੇ ਆਪਾਂ ਕੋਈ ਆਈਡੀਆ ਦੇਣਾ ਹੋਵੇ ਉਹਦਾ ਥੋੜਾ ਬਹੁਤ ਰੇਟ ਬਾਰੇ, ਵੱਡੇ ਬਾਰੇ?
ਵੱਡਾ ਵੀਰੇ ਤੇਰਾਂ ਤੋਂ ਪੰਦਰਾਂ ਫੁੱਟ ਦਾ ਹੈਗਾ ਤਿੰਨ ਹਜ਼ਾਰ ਦਾ, ਉਦੋਂ ਇੱਕ ਹੈਗਾ ਅੱਠ ਦਸ ਫੁੱਟ ਦਾ ਹੈਗਾ, ਉਹ ਪੰਦਰਾਂ ਸੌ ਦਾ, ਬਾਕੀ ਤਿੰਨ ਸੌ ਦਾ, ਢਾਈ ਸੌ ਦਾ, ਦੋ ਸੌ ਦਾ।
ਤਿੰਨ ਹਜ਼ਾਰ। ਤੇ ਜੇ
ਅੱਜ ਆਪਾਂ ਸੌ ਦਾ ਹੀ ਕਰ ਰੱਖਿਆ ਅੰਬ।
ਅੱਛਾ ਜੀ।
ਹਾਂ, ਜਿਹੜਾ ਤਿੰਨ ਸੌ ਵਾਲਾ ਸੀਗਾ, ਆਏ ਰੇਟ ਹੀ ਦੇਣਾ ਆਪਾਂ ਅੱਜ।
ਅੱਛਾ ਜੀ। ਵੀ ਜੇ ਕੋਈ ਜ਼ਿਆਦਾ ਮਿਹਨਤ ਨਹੀਂ ਕਰਨਾ ਚਾਹੁੰਦਾ ਜੀ, ਕੋਈ ਵੱਡੇ ਬੂਟੇ ਲੈਣਾ ਚਾਹੁੰਦਾ, ਉਹ ਵੀ ਮਿਲ ਜਾਣਗੇ। ਤੇ ਬਾਈ ਬਰਾੜ ਨੂੰ,
ਨਰਸਰੀ ਆਪਣੀ ਬਈ ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਂ।
ਹਾਂ ਜੀ, ਇਹਨਾਂ ਨੂੰ ਤੁਸੀਂ ਪਹਿਲਾਂ ਹੀ ਜਾਣਦੇ ਹੋ ਤੇ ਜਿਹੜਾ ਵੀ ਕੰਮ ਆ ਇੱਕ ਨੰਬਰ ਦਾ ਹੋਊਗਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਧੰਨਵਾਦ ਜੀ ਤੁਹਾਡਾ, ਤੇ ਹੜ੍ਹ ਪੀੜਤਾਂ ਵਾਲੀ ਗੱਲ ਲਈ ਦੁਬਾਰਾ ਧੰਨਵਾਦ।
ਧੰਨਵਾਦ। ਉਹ ਬਈ ਬਾਈ ਰਾਜਸਥਾਨ ਗੰਗਾ ਨਗਰ ਤੱਕ ਤਾਂ ਮੈਂ ਚੱਕੀ ਨਾ, ਉਦੋਂ ਗਾਂਹ ਵਾਲੇ ਆ ਜਾਣਗੇ, ਉਹਨਾਂ ਦੀ ਵੀ ਚੱਕ ਦਿਆਂਗੇ।
ਗਾ ਸੂਰਤਗੜ੍ਹ ਟਿੱਬਾਂ ਦੀ ਤੂੰ ਗਾਹਾਂ ਲੂਣ ਕਰ ਸਾਨੂੰ ਉਧਰ ਸਾਰਾ।
ਸਾਰੇ ਕਿਤੇ ਬਾਈ ਜਿੰਨਾ ਕੋਲੇ ਢਿੱਗੀਆਂ ਬਣੀਆਂ ਪਾਣੀ ਵਾਲੀਆਂ, ਉਹਨਾਂ ਦਾ ਆਪਣੇ ਕੋਲੇ ਹੱਲ ਹੈਗਾ ਬਈ।
ਅੱਛਾ
ਇਹ ਜਿਹੜੀ ਇਹ ਵੈਰਾਈਟੀ ਹੈ, ਇਹ ਆਪਣੇ ਮੰਨ ਲਓ ਬਰਾਨੀ ਵਾਹਣਾ ਦੇ ਵਿੱਚ ਪੂਰੀ ਕਾਮਯਾਬ ਹੈ ਤੇ ਕੋਈ ਬਾਹਲਾ ਪਾਣੀ ਦੀ ਲੋੜ ਨਹੀਂ।
ਅੱਛਾ ਅੱਛਾ, ਠੀਕ ਹੈ ਠੀਕ ਹੈ
ਇਹ ਨਾ ਕੋਈ ਤੁਸੀਂ ਸੋਚ ਲਓ ਬਈ ਸਪੈਦਾ ਬਾਹਲਾ ਪਾਣੀ ਪੀਂਦਾ, ਰਾਜਸਥਾਨ 'ਚ ਹੋਣਾ ਨਹੀਂਗਾ। ਦਸ ਤੋਂ ਪੰਦਰਾਂ ਪਾਣੀ ਚਾਹੀਦਾ ਬਈ ਆਪਾਂ ਨੂੰ ਇਹਨੂੰ।
ਠੀਕ ਹੈ ਠੀਕ ਹੈ। ਦਸ ਤੋਂ ਪੰਦਰਾਂ ਪਾਣੀ।
ਹਾਂਜੀ
ਤੇ ਜੂਮ ਅਸੀਂ ਬੱਟਾ ਬੁੱਟਾਂ ਤੇ ਲਾ ਦਈਏ, ਜਿਵੇਂ ਪਾਣੀ ਪੂਣੀ, ਜਿਵੇਂ ਸਾਡੇ ਮਾੜਾ ਮੋਟਾ ਚਰਕਾ ਹੈ, ਚੱਲ ਜੂਗਾ ਕੰਮ?
ਹਾਂ ਬਈ, ਵੱਟਾਂ ਤੇ ਲਾ ਦੇ ਜੇ, ਵਧੀਆ ਇਨਕਮ ਤੁਸੀਂ ਪਾਓਗੇ, ਪੂਰੀ ਵਧੀਆ ਕਮਾਈ ਕਰੋਗੇ, ਨਾਲੇ ਕੋਈ ਫਸਲ ਨਹੀਂ ਮਾਰਦੇ ਬਈ ਇਹ।
ਅੱਛਾ, ਫਸਲ ਨਹੀਂ ਮਾਰਦੇ ਹੈ।
ਹਾਂਜੀ
ਆਹ ਦੇਖ ਲਓ ਬਾਈ, ਜਿਹੜਾ ਹੁਣ ਆਪਣੇ ਰਾਜਸਥਾਨ 'ਚ ਵੀ ਬਾਈ ਨੇ ਉਪਰਾਲਾ ਦੱਸਿਆ ਸਾਨੂੰ, ਅੱਜ ਕਿਸਾਨ ਮੇਲੇ ਤੇ ਅਸੀਂ ਆਏ ਆ ਹਨੂਮਾਨਗੜ੍ਹ ਤੋਂ, ਇਹ ਕਹਿੰਦਾ ਵੀ ਆਪਣੇ ਰਾਜਸਥਾਨ 'ਚ ਵੀ ਕਾਮਯਾਬ ਹੈ। ਤੇ ਬਾਈ ਗਰੀਬੀ ਚੱਕ ਮਹਿਕਮੇ ਨਾਲ ਜਿਹੜਾ ਲਿਖਿਆ ਬਾਈ, ਵਾਕਈ ਗਰੀਬੀ ਚੱਕੂਗੀ।
ਗਰੀਬੀ ਬਾਈ ਐ ਚੱਕੂਗੀ ਬਈ। ਦੂਜੀ ਫਸਲ ਆਪਣਾ ਕੀ ਹੁੰਦਾ, ਛੇ ਮਹੀਨਾ ਤਿੰਨ ਮਹੀਨਾ ਪੈਸੇ ਜੁੜਦੇ ਨਹੀਂਗੇ। ਇਹ ਪੰਜ ਸਾਲਾਂ ਤੋਂ ਇਕੱਠੇ ਪੈਸੇ ਆਉਣੇ ਆ, ਇਕੱਠੀ ਐਫਡੀ ਆਉਣੀ ਆ ਤੁਹਾਡੇ ਕੋਲੇ ਤੇ ਕਮਾਈ ਤੁਹਾਡੀ ਸੋਚ ਤੋਂ ਵੱਧ ਆਉਣੀ ਆ ਬਈ ਜੀ। ਇਹ
ਬਾਕੀ ਟਾਈਮ ਜਾਂਦੇ ਦਾ ਪਤਾ ਨਹੀਂ ਲੱਗਦਾ, ਪੰਜ ਸਾਲ ਤਾਂ ਭਾਵੇਂ ਪੱਠੇ ਵੱਢਦੇ ਵੱਢਦੇ ਟੱਪ ਜਾਂਦੇ ਆ ਸਰ ਜ਼ਿਮੀਂਦਾਰਾਂ ਦੇ ਯਾਰ।
ਪੰਜ ਸਾਲ ਬਾਈ ਸਰਪੰਚ ਐਮਐਲਏ ਬਣਦੇ ਬਣਦੇ ਆਪਾਂ ਬਈ ਕਰ ਜਾਂਦੇ ਆ
ਮੈਂ ਕਹਿੰਦਾ ਜਿੰਨੇ ਕਿ ਪੱਠੇ ਜੇ ਵਿੱਘੇ ਥਾਂ ਲਾਉਣ, ਵਿੱਚ ਹੀ ਲਾ ਦੇ, ਨਾਲ ਵਿੱਚ ਪੱਠੇ ਬੀਜੀ ਰੱਖੇ ਹੈ।
ਵੀ। ਹਾਂ ਬਈ, ਕਿਤੇ ਮਰਜ਼ੀ ਲਾ ਦਿਓ ਬਈ। ਹਾਂਜੀ ਹਾਂਜੀ,
ਇਹ ਤਾਂ ਕੈਫੜੀ ਹੈ ਬਾਈ ਯਾਰ, ਸਾਨੂੰ ਵੀ ਦੇਈ ਯਾਰ ਦੋ ਤਿੰਨ ਟਰੇਆਂ ਜੀ, ਅਸੀਂ ਵੀ ਲੈ ਕੇ ਜਾਵਾਂਗੇ ਯਾਰ।
ਚੱਕ ਲਓ ਬਈ, ਅੱਜ ਆਹੀ ਰਹਿ ਗਈਆਂ ਬਸ ਜਿਹੜਾ।
ਆਹੀ ਰਹਿ ਗਈਆਂ ਕਿ ਅੱਜ ਬਾਈ ਫਿਰ ਮੇਲਾ ਲੁੱਟਣ ਆਏ ਆ ਰਾਜਸਥਾਨ ਤੋਂ।
ਹਾਂ, ਮੇਲਾ ਲੁੱਟ ਗਿਆ, ਲੁੱਟ ਗਿਆ ਬਈ। ਬਾਕੀ ਫਿਰ ਆਪਣੇ ਬਈ ਭਲਾਈਆਂ ਨੇ ਆਓ ਜੀ ਨਰਸਰੀ ਤੇ।
ਹਾਂ, ਨਰਸਰੀ ਤੇ ਹੀ ਹੈ।
ਹਾਂਜੀ,
ਬਾਕੀ ਬਰਾੜ ਬਾਈ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਸਾਨਾਂ ਦੀ ਹਰ ਇੱਕ ਸੋਚ ਤੇ ਪਹਿਰਾ ਦਿੰਦੇ ਆ, ਜੇ ਚਾਹੇ ਬੱਕਰੀ ਪਾਲਣ ਹੋਵੇ, ਚਾਹੇ ਮੰਨ ਲਾ ਵੀ ਆਪਣੇ ਸਪੈਦਿਆਂ ਦਾ ਹੋਵੇ, ਤੇ ਬਾਈ ਦਾ ਧੰਨਵਾਦ ਕਰਿਆ ਕਰੋ, ਵੱਧ ਤੋਂ ਵੱਧ ਇਹਨਾਂ ਨੂੰ ਸਾਥ ਦਿਆ ਕਰੋ।
ਠੀਕ, ਧੰਨਵਾਦ।
ਹਾਂ, ਧੰਨਵਾਦ ਜੀ। ਅਸੀਂ ਆਏ ਆ ਰਾਜਸਥਾਨ ਚ ਹਨੂਮਾਨਗੜ੍ਹ ਤੋਂ, ਤੇ ਆ ਤੂੰ ਆ ਗਰੀਬੀ ਚੱਕ ਮਹਿਕਮਾ ਜਿਹਾ ਲਿਖ ਰੱਖਿਆ ਕਿ ਸਾਡੇ ਰਾਜਸਥਾਨ ਦੀ ਵੀ ਗਰੀਬੀ ਚੱਕੀ ਜਾਊਗੀ ਇਹਦੇ ਨਾਲ।
ਹਾਂਜੀ ਹਾਂਜੀ ਬਈ।